ਪੰਜਾਬ ਸਰਕਾਰ ਮੁਰਦਾਬਾਦ, ਵਕੀਲ ਏਕਤਾ ਜਿੰਦਾਬਾਦ, ਵਕੀਲ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਵਕੀਲ ਏਕਤਾ ਜਿੰਦਾਬਾਦ, ਵਕੀਲ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ।
ਅੱਜ ਇੱਥੇ ਇਸ ਕਰਕੇ ਇਕੱਠੇ ਹੋਏ ਹਾਂ ਜੀ, ਕਿਉਂਕਿ ਸਾਡੇ ਜਿਹੜੇ ਰਾਜਪੁਰਾ ਦੀ ਹੱਦ ਵਿੱਚ ਪੈਂਦੇ ਅੱਠ ਪਿੰਡ ਅੱਠ ਪਿੰਡ ਜਿਹੜੇ ਹੈਗੇ ਆ, ਉਹ ਐਸਐਸ ਨਗਰ ਮੋਹਾਲੀ ਵਿੱਚ ਪਾਏ ਜਾ ਰਹੇ ਹੈ ਤੇ ਉਸ ਰਿਗਾਰਡਿੰਗ ਅਸੀਂ ਜਿਹੜਾ ਐਜੀਟੇਸ਼ਨ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਜਿਹੜਾ ਹੈਗਾ ਮੈਮੋਰੰਡਮ ਬਣਾ ਕੇ ਬਕਾਇਦਾ ਐਸਡੀਐਮ ਸਾਹਿਬ ਨੂੰ ਦਿੱਤਾ ਹੈ, ਤਾਂ ਜੋ ਪੰਜਾਬ ਸਰਕਾਰ ਨੂੰ ਇਸ ਬਾਰੇ ਪਤਾ ਚੱਲ ਸਕੇ ਤੇ ਉਹ ਇਸ ਬਾਰੇ ਜਿਹੜਾ ਹੈਗਾ ਉਸ ਨੂੰ ਰੋਕ ਲਗਾ ਕੇ ਅ, ਜਿਹੜੇ ਇਹ ਕਾਰਵਾਈ ਹੈ ਬੰਦ ਕਰ ਸਕਣ।
ਸਰ, ਕਿਹੜੇ ਕਿਹੜੇ ਪਿੰਡ ਹੈ ਜੀ?
ਇਸ ਵਿੱਚ ਜਿਹੜੇ ਇਹ ਪਿੰਡ ਹੈਗੇ ਆ ਜੀ, ਉਸ ਵਿੱਚ ਗੁਰਦਿੱਤਪੁਰਾ, ਗੱਜੂਖੇੜਾ, ਓਰਨਾ, ਮਾਣਕਪੁਰ, ਲਹਿਲਾ, ਚੰਗੇਰਾ ਤੇ ਹਰਦਿੱਤਪੁਰਾ ਜੀ।
ਲੇਲਾ,
ਸਰ, ਅਗਰ ਅ, ਇਸ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਤਾਂ ਕੀ ਅੱਗੇ ਤੇ ਕੀ ਐਕਸ਼ਨ ਰਹੇਗਾ?
ਅਸੀਂ ਅਗਰ ਇਸ ਤੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਸ ਇਸ ਦੀ ਅਣਮਿੱਥੇ ਸਮੇਂ ਲਈ ਹੜਤਾਲ ਕਰਾਂਗੇ ਜੀ। ਸਟੇਟ ਲੈਵਲ ਕਾਲ ਵੀ, ਸਟੇਟ ਲੈਵਲ ਜਿਹੜੀ ਹੈਗੀ ਹੈ ਸਟ੍ਰਾਈਕ ਵੀ ਕਾਲ ਕਰਾਂਗੇ।
ਸੀਐਮ ਦੀ ਕੋਠੀ ਲੈ ਕੇ ਵੀ ਕਰਾਂਗੇ।
ਅਸੀਂ ਸੀਐਮ ਕੋਠੀ ਦਾ ਵੀ ਘਿਰਾਓ ਕਰਾਂਗੇ।
ਇੱਕ ਇਹ ਦੱਸੋ ਕਿ ਕਈ ਵਾਰ ਆਪਾਂ ਦੇਖਣ ਜਾਂਦੇ, ਕੋਈ ਵੀ ਐਮਐਲਏ ਹੁੰਦਾ, ਆਪਣਾ ਇਲਾਕਾ ਕੱਟਣ ਨਹੀਂ ਦਿੰਦਾ।
ਹਾਂਜੀ।
ਉਹ ਆਪਣੇ ਇਲਾਕੇ ਨਾਲ ਰੱਖਣਾ, ਪਤਾ ਲੱਗੇ ਜੇ ਐਮਐਲਏ ਨੇ ਸਿਫਾਰਿਸ਼ ਕੀਤੀ।
ਬਿਲਕੁਲ ਜੀ, ਇਹ ਗੱਲ ਸਹੀ ਹੈ ਜੀ, ਕਿਉਂਕਿ ਜਿਹੜਾ ਲੈਟਰ ਜਾਰੀ ਹੋਇਆ ਉਸ ਵਿੱਚ ਬਕਾਇਦਾ ਇਹ ਗੱਲ ਆਈ ਹੈ ਕਿ ਮੈਡਮ ਮੀਨਾ ਮਿੱਤਲ ਨੇ ਆਪ ਕਹਿ ਕੇ ਇਹ ਜਿਹੜੇ ਹੈਗੇ ਕਾਰਵਾਈ ਕਰਾਈ ਹੈ ਜੀ।
ਸਰ, ਇਹਦੇ ਪਿੱਛੇ ਕੀ ਰੀਜ਼ਨ ਮੰਨਦੇ ਹੋ ਵੀ ਕਿਆ?
ਮੇਨ ਤਾਂ ਦੇਖੋ ਜੀ ਪੋਲੀਟੀਕਲ ਰੀਜ਼ਨ ਹੋ ਸਕਦਾ ਜੀ। ਬਾਕੀ ਸਾਡੇ ਨਾਲ ਤਾਂ ਦੇਖੋ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਸੀ, ਉਸ ਰਿਗਾਰਡਿੰਗ ਜਿਹੜਾ ਹੈਗਾ ਆਪਣੀ ਐਜੀਟੇਸ਼ਨ ਤੇ।
ਇਹ ਕਿਹਾ ਜਾ ਰਿਹਾ ਕਿ ਇਹ ਜਿਹੜਾ ਵਿਕਾਸ ਦੇ ਮੱਦੇਨਜ਼ਰ ਉੱਪਰ ਕੀਤੀ ਜਾ ਰਹੀ ਹੈ ਗੱਲ, ਇਹਦਾ ਮਤਲਬ ਇਹ ਵਿਕਾਸ ਜਿਹੜਾ ਐਮਐਲਏ ਕਰਵਾ ਨਹੀਂ ਪਾ ਰਿਹਾ।
ਵਿਕਾਸ ਤਾਂ ਸਰ- ਗੱਲ ਸਹੀ ਹੈ ਜੀ, ਰਾਜਪੁਰੇ 'ਚ ਵਿਕਾਸ ਹੋਣਾ ਚਾਹੀਦਾ ਜੀ, ਇਹੀ ਜੀ ਗੱਲ ਹੈ। ਤੇ ਅੱਠ ਪਿੰਡ ਆਉਂਦੇ ਆ ਤਾਂ ਸਾਡਾ ਵੀ ਤਾਂ ਵਿਕਾਸ ਹੁੰਦਾ ਤੇ ਨਾਲੇ ਸਾਡੇ ਇੱਥੇ ਜੋ ਹੋਣੀ ਹੈ ਵਿਕਾਸ ਇੱਥੇ ਕੀਤਾ ਜਾਵੇ ਜੀ, ਮੋਹਾਲੀ ਨੂੰ ਕਿਉਂ ਦਿੱਤੇ ਜਾ ਰਹੇ ਜੀ?
ਸਰ, ਅ, ਵਕੀਲਾਂ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ, ਉਸ ਬਾਰੇ ਜਾਣਕਾਰੀ ਦਿਓ।
ਅੱਜ ਬਾਰ ਐਸੋਸੀਏਸ਼ਨ ਵੱਲੋਂ, ਬਾਰ ਕੌਂਸਲ ਵੱਲੋਂ ਕੁਝ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਜਿਹੜੇ ਪ- ਅੱਠ ਪਿੰਡਾਂ ਦੇ ਲਈ ਸਾਡੇ ਤੋਂ ਰਿਪੋਰਟ ਮੰਗੀ ਗਈ ਸੀ ਵੀ ਉਹਨਾਂ ਨੂੰ ਜੇ ਮੋਹਾਲੀ ਦੇ ਵਿੱਚ ਐਡ ਕੀਤਾ ਜਾਂਦਾ ਤਾਂ ਉਹਨਾਂ ਨੇ ਉਸ ਤੇ ਆਪਣਾ ਇਤਰਾਜ਼ ਜਤਾਇਆ ਕਿ ਉਹ ਪਿੰਡ ਐਡ ਨਾ ਕੀਤੇ ਜਾਣ। ਉਹਨਾਂ ਦਾ ਮੰਗ ਪੱਤਰ ਲੈ ਲਿਆ ਤੇ ਉਹਨੂੰ ਇਵੈਲੂਏਟ ਕਰਕੇ, ਐਕ- ਉਹਨੂੰ ਐਗਜ਼ਾਮਿਨ ਕਰਕੇ ਅਸੀਂ ਅ, ਲੋ- ਜੋ ਵੀ ਉਹਦੇ ਤੇ ਕਾਰਵਾਈ ਬਣਦੀ ਹੈ ਉਹਨੂੰ ਕਰਾਂਗੇ।
ਮੈਡਮ, ਅੱਜ ਜੋ ਵਕੀਲ ਭਾਈਚਾਰਾ ਆਇਆ ਹੈ, ਕੁਝ ਤੁਹਾਨੂੰ ਆਪਣਾ ਦੋਸ਼ ਪੱਤਰ ਵੀ ਦੇ ਕੇ ਗਏ ਹੈ, ਇਸ ਬਾਰੇ?
ਦੇਖੋ, ਬੜੇ ਸਮੇਂ ਤੋਂ ਮੰਗ ਆ ਰਹੀ ਸੀ ਵੀ ਜਿਹੜੇ ਸਾਡੇ ਪਿਛਲੇ ਪਿੰਡ ਹੈ ਮੁਹਾਲੀ ਦੇ ਨਾਲ ਲੱਗਦੇ ਨੇ, ਵੀ ਸਾਨੂੰ ਮੁਹਾਲੀ ਡਿਸਟ੍ਰਿਕਟ 'ਚ ਪਾਇਆ ਜਾਵੇ ਤੇ ਨਾਲੇ ਬਨੂੜ ਨੂੰ ਸਬ ਡਿਵੀਜ਼ਨ ਬਣਾਇਆ ਜਾਵੇ, ਤੇ ਉਹਦਾ ਪ੍ਰੋਸੈਸ ਚੱਲ ਰਿਹਾ ਸੀ ਕਾਫੀ ਲੰਬੇ ਸਮੇਂ ਤੋਂ। ਉਹ ਹੁਣ ਮਨਜ਼ੂਰ ਹੋ ਗਏ ਹੈ। ਜਿਹੜੇ ਅੱਠ ਪਿੰਡ ਹੈ ਮੁਹਾਲੀ 'ਚ ਪੈਣਗੇ ਔਰ ਸਬ ਡਿਵੀਜ਼ਨ ਵੀ ਬਨੂੜ ਬਣ ਜਾਏਗਾ ਜਲਦੀ। ਤੇ ਉਸ ਦੇ ਲਈ ਅੱਜ ਜਿਹੜਾ ਵਕੀਲ ਭਾਈਚਾਰਾ ਹੈ, ਉਹ ਇੱਕ ਮੰਗ ਪੱਤਰ ਦੇ ਕੇ ਗਿਆ ਵੀ ਜੇ ਸਾਡਾ ਇਹਦੇ ਨਾਲ ਤਾਂ ਸਾਡਾ ਕੰਮ ਅੱਧਾ ਰਹਿ ਜਾਊਗਾ, ਤੇ ਵੀ ਇਹਨਾਂ ਨੂੰ ਰੋਕਿਆ ਜਾਵੇ। ਪਰ ਅਸੀਂ ਜਨਤਾ ਦੇ ਜਿਹੜੇ ਜਿਹੜੀ ਮੰਗ ਸੀਗੀ, ਉਹਦੇ ਤੇ ਆਧਾਰ ਤੇ ਅਸੀਂ ਚੱਲੇ ਹੋਏ ਸੀ। ਪਰ ਅੱਜ ਵਕੀਲ ਭਾਈਚਾਰੇ ਦੀ ਵੀ ਮੰਗ ਆਈ ਹੈ, ਇਹਨੂੰ ਵੀ ਅਸੀਂ ਅਣਦੇਖਾ ਨਹੀਂ ਕਰਾਂਗੇ। ਇਹਨੂੰ ਵੀ ਅਸੀਂ ਸੀਐਮ ਸਾਹਿਬ ਕੋਲੇ ਲੈ ਕੇ ਜਾਵਾਂਗੇ ਤੇ ਜੋ ਉਸ ਲੋਕਾਂ ਦੀ ਭਲਾਈ ਲਈ, ਜੋ ਵਕੀਲ ਭਾਈਚਾਰੇ ਦੀ ਭਲਾਈ ਭਲਾਈ ਲਈ ਜੋ ਬੈਟਰ ਹੋਏਗਾ, ਅਸੀਂ ਉਸ ਉਹ ਕੰਮ ਕਰਾਂਗੇ।
ਮੈਡਮ, ਜਿਸ ਤਰ੍ਹਾਂ ਅਕਸਰ ਦੇਖਿਆ ਜਾਂਦਾ ਹੈ ਕਿ ਹਲਕਾ ਵਿਧਾਇਕ ਆਪਣਾ ਹਲਕਾ ਵਧਾਉਣ ਦੀ ਗੱਲ ਕਰਦਾ ਹੈ, ਇੱਥੇ ਤਾਂ ਅੱਠ ਪਿੰਡ ਘਟ ਰਹੇ ਮੈਡਮ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਅਸੀਂ ਹਲਕੇ ਵਧਾਉਣ ਦੀ ਗੱਲ ਨਹੀਂ ਹੁੰਦੀ ਇਕੱਲੀ, ਸਾਨੂੰ ਚਾਹੀਦਾ ਪਿੰਡਾਂ ਦੀ ਡਿਵੈਲਪਮੈਂਟ, ਲੋਕਾਂ ਦੀ ਸਹੂਲਤ। ਜੇ ਅਸੀਂ ਮੈਂ ਕਹਾਂ ਵੀ ਮੇਰਾ ਏਰੀਆ ਹੋਰ ਵੱਧ ਜਾਏ, ਡੇਰਾਬੱਸੀ ਵੀ ਮੇਰੇ 'ਚ ਆ ਜੇ, ਪਰ ਅਸੀਂ ਲੋਕਾਂ ਨੂੰ ਪੂਰੀਆਂ ਸਹੂਲਤਾਂ ਨਾ ਦੇ ਸਕੀਏ, ਲੋਕ ਪਰੇਸ਼ਾਨ ਹੋਣ, ਤਾਂ ਉਹ ਹਲਕਾ ਅਸੀਂ ਵਧਾ ਕੇ ਕੀ ਕਰਨਾ? ਸਾਨੂੰ ਅਸੀਂ ਦੇਖਣੀ ਹੈ ਲੋਕਾਂ ਦੀਆਂ ਸਹੂਲਤਾਂ, ਜਿਹਦੇ ਨਾਲ ਲੋਕ ਪਰੇਸ਼ਾਨ ਨਾ ਹੋਣ। ਕੁਝ ਲੋਕ, ਜਿਵੇਂ ਮੈਂ ਕਹਿੰਦੀ ਹਾਂ, ਜਿਹੜੇ ਪੜ੍ਹੇ ਲਿਖੇ, ਉਹਨਾਂ ਨੂੰ ਤਾਂ ਪਤਾ ਹੈ ਜੀ ਸਾਡਾ ਕਿਹੜਾ ਕੰਮ ਪਟਿਆਲੇ ਹੋਣਾ, ਕਿਹੜਾ ਮੁਹਾਲੀ ਹੋਣਾ। ਮੈਂ ਬਹੁਤ ਦੇਖਦੀ ਹਾਂ, ਵਿਚਾਰੇ ਅਣਜਾਣ ਲੋਕ, ਜਿਹੜੇ ਸਿੰਪਲ ਲੋਕ ਨੇ, ਉਹ ਕੰਮ ਹੁੰਦਾ ਮੁਹਾਲੀ ਚਲੇ ਜਾਂਦੇ ਨੇ ਪਟਿਆਲੇ, ਫਿਰ ਪਰੇਸ਼ਾਨ ਹੋ ਕੇ, ਖੱਜਲ ਖੁਆਰ ਹੋ ਕੇ ਸਾਡੇ ਕੋਲੇ ਆਉਂਦੇ ਆ। ਉਹਨਾਂ ਮੰਗਾਂ ਨੂੰ ਦੇਖਦੇ ਉਹਨਾਂ ਨੇ ਮਾਨ ਸਾਹਿਬ ਵੀ ਜਦੋਂ ਬਨੂੜ ਪ੍ਰਚਾਰ ਕਰਨ ਆਏ ਸੀ, ਉਹਨਾਂ ਨੇ ਇਹੀ ਮੰਗ ਕੀਤੀ ਸੀ ਕਿ ਸਾਡੇ ਪਿੰਡਾਂ ਨੂੰ ਮੁਹਾਲੀ ਵਿੱਚ ਉੱਧਰ ਪਾਇਆ ਜਾਵੇ। ਪਰ ਅੱਜ ਵਕੀਲ ਭਾਈਚਾਰੇ ਨੇ ਵੀ ਜੋ ਮੰਗ ਪੱਤਰ ਦਿੱਤਾ ਹੈ, ਇਹਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਇਸ ਤੇ ਵਿਚਾਰ ਕੀਤਾ ਜਾਊਗਾ ਵੀ ਇਹਦਾ ਕੀ ਕੀਤਾ ਜਾਵੇ।